ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So last vlog ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਾਡੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ। ਵੈਸੇ ਵੀ ਅੱਜ ਮਾਘੀ ਦਾ ਦਿਨ ਆ ਅਤੇ ਤਿੰਨ ਚਾਰ ਦਿਨ ਜਿਹੜਾ ਆ ਮੈਂ ਉੱਧਰ ਹੀ ਬਿਜ਼ੀ ਰਹੀ ਸੀਗੀ, ਲੋਹੜੀ ਵੀ ਆ ਗਈ ਸੀਗੀ ਅਤੇ ਉਹਦੇ ਕਰਕੇ ਮੇਰੇ ਕੋਲ ਕੋਈ ਵੀ ਕੁਕਿੰਗ ਨਾਲ ਰਿਲੇਟਡ ਵੀਡੀਓ ਜਿਹੜੀਆਂ ਆ ਉਹ ਰਿਕਾਰਡ ਨਹੀਂ ਹੋਈਆਂ। ਸੋ ਅਸੀਂ ਵਿਆਹ ਵਿੱਚ ਕਾਫੀ ਇੰਜੋਏ ਕੀਤਾ ਅਤੇ ਮੈਂ ਉਹਦੀਆਂ ਕੁਝ ਕੁ ਕਲਿੱਪ ਜਿਹੜੀਆਂ ਆ ਉਹ ਰਿਕਾਰਡ ਕੀਤੀਆਂ ਆ ਅਤੇ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨੀਆਂ ਆ। I hope ਕਿ ਤੁਹਾਨੂੰ ਵਲੋਗ ਪਸੰਦ ਆਊਗਾ, ਸੋ ਐਂਡ ਤੱਕ ਜ਼ਰੂਰ ਵੇਖਿਓ।
ਬੀਬੀ, ਤੇਰੇ ਗੋਡੇ ਦੁਖਦੇ ਆ?
ਹਾਂਜੀ, ਦੁਖਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਤੁਰਿਆ ਨਹੀਂ ਜਾਂਦਾ।
ਕਿੰਨੇ ਕੁ ਦੁਖਦੇ ਆ? ਚੱਲਣ ਫਿਰਨ ਵਿੱਚ ਬਹੁਤ ਤਕਲੀਫ ਆ?
ਹਾਂਜੀ, ਬਹੁਤ ਜ਼ਿਆਦਾ।
ਬੀਬੀ, ਪਤਾ ਕੀ ਕਰ, ਡਾਕਟਰ ਜੀ ਕੋਲ ਛੇਤੀ ਛੇਤੀ, ਡਾਕਟਰ ਨੂੰ ਛੇਤੀ ਛੇਤੀ ਦੱਸੋ।
ਗੋਡੇ ਬਹੁਤ
ਪਹਿਲਾਂ ਲੋ ਬੀਬੀ ਦਵਾ, ਲੋ ਬੀਬੀ ਦਵਾ, ਡਾਕਟਰ ਆਇਆ। ਬੀਬੀ, ਤੇਰੀਆਂ ਅੱਖਾਂ ਦੁਖਦੀਆਂ? ਕਿੰਨੀਆਂ ਕੀ ਦੁਖਦੀਆਂ? ਅੱਖਾਂ ਤੇ ਪਾਣੀ ਵਗਦਾ ਵਾ? ਫਿਰ ਉਹਨਾਂ ਨੂੰ ਅੱਖਾਂ ਵਿੱਚ ਪਾ ਤੇ ਨਾ ਡੇਲਾ ਫੜਿਆ ਤੇ ਮੇਰੇ ਕੋਲ ਆ। ਆਇਆ। ਢਿੱਡ ਦੁਖਦਾ? ਕਿੰਨਾ ਕੁ ਦੁਖਦਾ? ਬਹੁਤ ਸਾਰਾ ਪੀੜ ਕਰਦਾ। ਤੇ ਡਾਕਟਰ ਛੇਤੀ ਛੇਤੀ ਆਵੇ ਫਿਰ। ਬੀਬੀ, ਤੂੰ ਏਦਾਂ ਕਰ, ਪੰਜ ਕਿਲੋ ਮੂਲੀਆਂ ਲਿਆ, ਚੰਗੀ ਤਰ੍ਹਾਂ ਛਿੱਲ ਕੇ ਸਵਾਰ ਕੇ ਖਾ, ਫਿਰ ਉੱਤੋਂ ਦੀ ਰੱਜ ਕੇ ਪਾਣੀ ਪੀ, ਨਾ ਸਾਹ ਆਵੇ ਤਾਂ ਮੇਰੇ ਕੋਲ ਆ।
ਹਾਰ ਗਈ, ਜਿੱਤ ਗਈ, ਹਾਰ ਗਈ, ਹਾਰ ਗਈ, ਜਿੱਤ ਗਈ, ਹਾਰ ਗਈ, ਜਿੱਤ ਗਈ, ਹਾਰ ਗਈ।
ਸੋ ਮੈਰਿਜ ਸਟਾਰਟ ਹੋਈ ਸੀਗੀ ਮਾਘੀ ਵਾਲੇ ਦਿਨ ਅਤੇ ਉਸ ਦਿਨ ਸੀਗਾ ਲੇਡੀ ਸੰਗੀਤ। ਉਸ ਤੋਂ ਅਗਲੇ ਦਿਨ ਸੀਗੀ ਮਹਿੰਦੀ ਔਰ ਉਸ ਤੋਂ ਠੰਡ ਵੀ ਬਹੁਤ ਜ਼ਿਆਦਾ ਸੀਗੀ। ਸਾਰਿਆਂ ਨੇ ਮਹਿੰਦੀ ਲਗਵਾਈ ਸੀਗੀ, ਬਟ ਮੈਂ ਨਹੀਂ ਲਗਵਾਈ, ਕਿਉਂਕਿ ਇੱਕ ਤਾਂ ਮੇਰਾ ਹੁਣ ਮਨ ਨਹੀਂ ਕਰਦਾ ਮਹਿੰਦੀ ਲਗਵਾਉਣ ਨੂੰ। ਪਹਿਲਾਂ ਮੈਨੂੰ ਮਹਿੰਦੀ ਬਹੁਤ ਪਸੰਦ ਹੁੰਦੀ ਸੀਗੀ ਲਗਾਉਣੀ, ਬਟ ਹੁਣ ਮੈਨੂੰ ਬਹੁਤ ਘੱਟ ਪਸੰਦ ਆ ਮਹਿੰਦੀ ਲਗਵਾਉਣੀ। ਇੱਕ ਠੰਡ ਵੀ ਬਹੁਤ ਜ਼ਿਆਦਾ ਸੀਗੀ, ਫਿਰ ਮੈਂ ਨਹੀਂ ਲਗਵਾਈ ਮਹਿੰਦੀ। ਮੈਂ ਸਿਰਫ ਇੱਕ ਛੋਟਾ ਜਿਹਾ ਫੁੱਲ ਬਣਵਾਇਆ ਸੀਗਾ ਸ਼ਗਨ ਦੇ ਤੌਰ 'ਤੇ। ਮਹਿੰਦੀ ਤੋਂ ਅਗਲੇ ਦਿਨ ਸੀਗਾ ਸ਼ਗਨ। ਸ਼ਗਨ ਵਾਲੇ ਦਿਨ ਅਸੀਂ ਬਹੁਤ ਸਾਰੀਆਂ ਫੋਟੋ ਕਲਿੱਕ ਕੀਤੀਆਂ ਸੀ, ਕਿਉਂਕਿ ਸਾਰੇ ਜਾਣੇ ਕਾਫੀ ਦੇਰ ਬਾਅਦ ਇਕੱਠੇ ਹੋਏ ਸੀਗੇ। ਅਸੀਂ ਕੋਈ ਜ਼ਿਆਦਾ ਵੀਡੀਓ ਰਿਕਾਰਡ ਨਹੀਂ ਕੀਤੀਆਂ ਸੀਗੀਆਂ।
ਸੋ ਅੱਜ ਆ ਵਿਆਹ ਵਾਲਾ ਦਿਨ ਤੇ ਸਾਡੇ ਘਰ ਖਲਾਰਾ ਵੇਖੋ ਕਿੰਨਾ ਪਿਆ ਹੋਇਆ ਆ, ਤਾਂ ਹੀ ਪਤਾ ਲੱਗਦਾ ਹੈ ਕਿ ਵਿਆਹ ਆ, ਹੈ ਨਾ। ਸੋ ਸਾਰਾ ਖਲਾਰਾ ਉਂਝ ਹੀ ਪਿਆ ਰਹਿਣ ਦਿੱਤਾ ਸੀਗਾ ਕਿਉਂਕਿ ਸਾਰਿਆਂ ਨੂੰ ਆਪੋ ਧਾਪੀ ਪਈ ਸੀਗੀ ਤਿਆਰ ਹੋਣ ਦੀ। ਸੋ ਬ੍ਰੇਕਫਾਸਟ ਕਰਨ ਵਿੱਚ ਥੋੜ੍ਹਾ ਟਾਈਮ ਲੱਗ ਗਿਆ, ਥੋੜ੍ਹਾ ਅਸੀਂ ਲੇਟ ਹੋ ਗਏ ਸੀਗੇ। ਫਿਰ ਫਟਾਫਟ ਜਿਹੜਾ ਆ ਸਾਰਿਆਂ ਨੇ ਤਿਆਰ ਹੋਣਾ ਸ਼ੁਰੂ ਕਰ ਦਿੱਤਾ।
ਉਹ ਤਿਆਰ ਹੁੰਦੀ ਹੈ।
ਮੈਂ ਦੇਖ ਤੂੰ ਗੁੱਤ ਦੇਖ ਆ ਕੇ ਕੁੜੀ ਦੀ।
ਉਹ ਬੱਲੇ। ਬਲੌਗ ਬਣਦਾ ਪਿਆ।
ਅੱਛਾ, ਮੈਨੂੰ ਲੱਗਾ ਵੀਡੀਓ ਬਣਦੀ। ਮੈਂ ਗੁੱਤ ਦੇਖੋ ਕੁੜੀ ਦੀ।
ਯੱਕਰ ਰੋਡ।
ਮੈਂ ਤਿਆਰ ਹੋ ਗਈ ਸੀਗੀ ਅਤੇ ਮੇਰੇ ਬੱਚੇ ਜਿਹੜੇ ਆ ਉਹ ਆਪਣੇ ਆਪ ਤਿਆਰ ਹੋ ਜਾਂਦੇ ਆ, ਹੁਣ ਵੱਡੇ ਹੋ ਗਏ ਆ। ਅਤੇ ਮੇਰੀ ਦਰਾਣੀ ਦੀ ਜਿਹੜੀ ਬੇਟੀ ਆ ਉਹ ਛੋਟੀ ਆ, ਉਹਨੇ ਪਹਿਲਾਂ ਆਪਣੀ ਬੇਟੀ ਨੂੰ ਤਿਆਰ ਕੀਤਾ, ਫਿਰ ਉਹਦੀ ਵਾਰੀ ਆਈ ਤਾਂ ਉਹ ਕਹਿੰਦੀ, ਦੀਦੀ ਹੇਅਰ ਸਟਾਈਲ ਬਣਾ ਦਿਓ। ਕਾਫੀ ਦਿਨਾਂ ਬਾਅਦ ਮੈਂ ਜਿਹੜਾ ਕਿਸੇ ਦਾ ਹੇਅਰ ਸਟਾਈਲ ਬਣਾਇਆ ਆ। ਤੁਹਾਨੂੰ ਪਤਾ ਹੀ ਆ ਕਿ ਮੇਰਾ ਜਿਹੜਾ ਚੈਨਲ ਆ ਨਾ, ਉਹਦੇ ਉੱਤੇ ਜ਼ਿਆਦਾਤਰ ਜਿਹੜੇ ਸਬਸਕ੍ਰਾਈਬਰ ਆ ਉਹਨਾਂ ਨੂੰ ਹੇਅਰ ਸਟਾਈਲ ਜਿਹੜੇ ਪਸੰਦ ਆ। ਸੋ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮੇਰੇ ਬੱਚੇ ਛੋਟੇ ਸੀ ਨਾ, ਮੈਂ ਉਹਨਾਂ ਦੇ ਵਾਲਾਂ ਦੇ ਹੇਅਰ ਸਟਾਈਲ ਬਣਾਉਂਦੀ ਹੁੰਦੀ ਸੀਗੀ ਅਤੇ ਹੁਣ ਮੈਂ ਹੇਅਰ ਸਟਾਈਲ ਬਣਾਉਣਾ ਬੰਦ ਕਰ ਦਿੱਤਾ। ਮੈਨੂੰ ਹਾਲੇ ਵੀ ਮੈਸੇਜਿਸ ਆਉਂਦੇ ਆ ਕਿ ਤੁਸੀਂ ਹੇਅਰ ਸਟਾਈਲ ਕਿਉਂ ਨਹੀਂ ਬਣਾਉਂਦੇ, ਬਟ ਉਹ ਬੋਆਏਜ਼ ਆ, ਮੈਂ ਉਹਨਾਂ ਦੇ ਹੇਅਰ ਸਟਾਈਲ ਨਹੀਂ ਬਣਾ ਸਕਦੀ। ਸੋ ਜਦੋਂ ਮੈਨੂੰ ਮੌਕਾ ਮਿਲਦਾ ਆ ਨਾ, ਮੈਂ ਤੁਹਾਡੇ ਨਾਲ ਹੇਅਰ ਸਟਾਈਲ ਦੀ ਜਿਹੜੀ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਅੱਜ ਮੈਂ ਆਪਣੇ ਦ ਦਰਾਣੀ ਦੇ ਜਿਹੜੇ ਆ ਉਹ ਫਰੈਂਚ ਮਿੱਡੀਆਂ ਕੀਤੀਆਂ ਸੀਗੀਆਂ। ਬਾਕੀ ਦਾ ਹੇਅਰ ਸਟਾਈਲ ਉਹਨੇ ਆਪ ਹੀ ਬਣਾ ਲਿਆ ਸੀਗਾ, ਬਸ ਮੈਂ ਜਿਹੜਾ ਫਰੈਂਚ ਮਿੱਡੀਆਂ ਹੀ ਕੀਤੀਆਂ ਸੀਗੀਆਂ, ਕਿਉਂਕਿ ਕਾਫੀ ਦੇਰ ਬਾਅਦ ਹੇਅਰ ਸਟਾਈਲ ਬਣਾਇਆ ਸੀ ਨਾ ਅਤੇ ਕੁਝ ਸਮਝ ਵੀ ਨਹੀਂ ਲੱਗ ਰਹੀ ਸੀਗੀ ਕਿ ਕਿਸ ਤਰ੍ਹਾਂ ਦਾ ਜਿਹੜਾ ਉਹ ਹੇਅਰ ਸਟਾਈਲ ਕੀਤਾ ਜਾਵੇ। ਸੋ ਇੱਕ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਸਾਰੇ ਨੂੰ ਜਲਦੀ ਸੀਗੀ ਕਿ ਫਟਾਫਟ ਪੈਲਸ ਵਿੱਚ ਪਹੁੰਚਿਆ ਜਾਵੇ। ਸੋ ਪੈਲਸ ਵਿੱਚ ਪਹੁੰਚ ਕੇ ਕੁਝ ਖਾਣ ਪੀਣ ਤੋਂ ਬਾਅਦ ਮੈਂ ਵੇਖਿਆ ਕਿ ਪੈਲਸ ਵਿੱਚ ਬੁੱਕ ਸਟਾਲ ਲੱਗਾ ਹੋਇਆ ਆ ਅਤੇ ਬਹੁਤ ਹੀ ਵਧੀਆ ਰਾਈਟਰ ਦੀਆਂ ਬਹੁਤ ਹੀ ਵਧੀਆ ਵਧੀਆ ਬੁੱਕਸ ਸੀਗੀਆਂ। ਮੈਨੂੰ ਬੁੱਕ ਰੀਡ ਕਰਨਾ ਜਿਹੜਾ ਆ ਬਹੁਤ ਪਸੰਦ ਆ, ਬਟ ਮੈਂ ਕੋਈ ਬੁੱਕ ਖਰੀਦੀ ਨਹੀਂ ਆ ਕਿਉਂਕਿ ਮੇਰੇ ਕੋਲ ਅੱਗੇ ਬੁੱਕਸ ਪਈਆਂ ਹੋਈਆਂ ਆ ਜਿਹੜੀਆਂ ਹਾਲੇ ਮੈਂ ਰੀਡ ਨਹੀਂ ਕੀਤੀਆਂ। ਉਸ ਤੋਂ ਬਾਅਦ ਅਸੀਂ ਦੋ ਤਿੰਨ ਰੀਲਸ ਬਣਾਈਆਂ।
ਤੇਰੀਆਂ ਗੱਲਾਂ ਸੋਹਣੀਆਂ ਗੱਲਾਂ ਗੱਲਾਂ ਭਰ ਲਾਂਗੇ। ਹਾਂ ਪਾਪਾ ਜੀ, ਤੁਸੀਂ ਭੈਣ ਜਾਣਾ ਵਿਆਹ ਵਾਲੇ ਘਰ?
ਮੈਂ ਤਾਂ ਨਹੀਂ ਜਾਣਾ ਵਿਆਹ ਵਾਲੇ ਘਰ।
ਨਾ ਤੇ ਗੋਭੀ ਮੈਂ ਤੇ ਨਹੀਂ ਜਾਣਾ ਵਿਆਹ ਵਾਲੇ।
ਤੂੰ ਭੈਣੇ ਜਾਣਾ ਵਿਆਹ ਵਾਲੇ ਘਰ? ਮੈਂ ਤਾਂ ਨਹੀਂ ਜਾਣਾ ਵਿਆਹ।
ਇੱਥੇ ਵੀ ਬੋਲਣੀਆਂ ਸ਼ੁਰੂ ਕਰ ਲਈਆਂ।
ਨਾ ਤੇ ਗੋਭੀ ਤੇ ਨਾ ਉੱਥੇ।
ਸੋ ਰੀਲ ਬਣਾਉਣ ਤੋਂ ਬਾਅਦ ਸਾਰੇ ਜਣੇ ਬੈਠ ਕੇ ਹਾਸਾ ਮਖੌਲ ਕੀਤਾ, ਕਾਫੀ ਮਜ਼ਾ ਆਇਆ। ਕਾਫੀ ਦੇਰ ਬਾਅਦ ਐਵੇਂ ਇਕੱਠੇ ਹੋਏ ਸੀਗੇ। ਜਦੋਂ ਕੋਈ ਫੰਕਸ਼ਨ ਹੁੰਦਾ ਹੈ ਨਾ, ਉਦੋਂ ਹੀ ਐਵੇਂ ਇਕੱਠੇ ਹੋਇਆ ਜਾਂਦਾ ਆ, ਨਹੀਂ ਤਾਂ ਕਿਸੇ ਕੋਲ ਅੱਜ ਦੇ ਅੱਜ ਦੇ ਟਾਈਮ ਵਿੱਚ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਆ। ਅਤੇ ਅਸੀਂ ਫੋਟੋ ਵੀ ਕਲਿੱਕ ਕੀਤੀਆਂ ਸਾਰਿਆਂ ਦੇ ਨਾਲ। ਬਿਜ਼ੀ ਲਾਈਫ ਇੰਨੀ ਹੋ ਗਈ ਆ ਕਿ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਕਿਸੇ ਕੋਲ ਸਪੈਸ਼ਲ ਕਿਸੇ ਵੱਲ ਜਾਇਆ ਜਾਵੇ। ਜੇ ਕਿਸ ਕੋਈ ਕੰਮ ਪਵੇ ਨਾ, ਫੇਰ ਹੀ ਜਾਇਆ ਜਾਂਦਾ ਆ। ਸਾਰੇ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਆ, ਤੁਸੀਂ ਆਇਓ ਸਾਡੇ ਘਰ, ਤੁਸੀਂ ਆਇਓ ਸਾਡੇ ਘਰ, ਬਟ ਲਾਈਫ ਇੰਨੀ ਬਿਜ਼ੀ ਔਰ ਇੰਨੀ ਫਾਸਟ ਚੱਲ ਰਹੀ ਆ ਨਾ ਕਿ ਪਤਾ ਹੀ ਨਹੀਂ ਲੱਗ ਰਿਹਾ ਕਿ ਟਾਈਮ ਕਿੱਧਰ ਦਾ ਕਿੱਧਰ ਚਲੇ ਜਾਂਦਾ ਆ। ਜਦੋਂ ਇਸ ਤਰ੍ਹਾਂ ਕੋਈ ਫੰਕਸ਼ਨ ਹੁੰਦਾ ਹੈ ਨਾ, ਤਾਂ ਬਹੁਤ ਮਜ਼ਾ ਆਉਂਦਾ ਹੈ, ਅਤੇ ਜਦੋਂ ਅਸੀਂ ਨਾ ਐਵੇਂ ਫੋਟੋ ਵਗੈਰਾ ਕਲਿੱਕ ਕਰ ਲੈਂਦੇ ਹਾਂ ਨਾ, ਤਾਂ ਇੱਕ ਯਾਦਾਂ ਬਣ ਜਾਂਦੀਆਂ ਆ। ਸੋ ਲੰਚ ਕਰਨ ਤੋਂ ਬਾਅਦ ਸਾਰੇ ਫਿਰ ਆਪੋ ਆਪਣੇ ਘਰਾਂ ਨੂੰ ਚਲੇ ਗਏ ਸੀਗੇ, ਅਸੀਂ ਵੀ ਆਪਣੇ ਘਰ ਨੂੰ ਆ ਗਏ ਸੀਗੇ। ਸੋ ਠੰਡ ਵੀ ਬਹੁਤ ਜ਼ਿਆਦਾ ਸੀਗੀ, ਬਟ ਵਿਆਹ ਵਾਲੇ ਦਿਨ ਬਹੁਤ ਸੋਹਣੀ ਧੁੱਪ ਨਿਕਲ ਆਈ ਸੀਗੀ। ਸੋ ਇਸ ਤਰ੍ਹਾਂ ਜਿਹੜਾ ਆ ਅਸੀਂ ਵਿਆਹ ਇੰਜੋਏ ਕੀਤਾ ਅਤੇ ਮੈਂ ਤੁਹਾਡੇ ਨਾਲ ਛੋਟੀਆਂ ਛੋਟੀਆਂ ਕਲਿੱਪ ਜਿਹੜੀਆਂ ਉਹ ਮੈਂ ਸ਼ੇਅਰ ਵੀ ਕੀਤੀਆਂ, ਅਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਜਿਹੜਾ ਇਹ ਵਲੋਗ ਆ ਉਹ ਪਸੰਦ ਆਇਆ ਹੋਊਗਾ। ਸੋ ਮਿਲਦੇ ਆ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.